ਜੀ ਪਤਾ ਕੀ ਕਹਿਣ ਲੱਗੇ? ਕਹਿੰਦੇ ਕਬੀਰ ਰੈਨਾਰ ਬਿਛੋਰਿਆ ਰਹੁ ਰੇ ਸੰਖ ਮਝੂਰ। ਰੈਨਾਰ ਕਹਿੰਦੇ ਨੇ ਸਮੁੰਦਰ ਨੂੰ, ਠੀਕ ਹੈ। ਉਹ ਕਬੀਰ ਜੀ ਸਮਝਾਉਣ ਲੱਗੇ, ਕਹਿੰਦੇ ਸੰਖ ਹੈ ਨਾ ਸੰਖ, ਉਹ ਸਮੁੰਦਰ 'ਚ ਪੈਦਾ ਹੁੰਦਾ, ਪਰ ਲੋਕ ਜਾਂਦੇ ਨੇ ਉੱਥੋਂ ਸੰਖ ਕੱਢ ਕੇ ਲੈ ਆਉਂਦੇ ਨੇ। ਤੇ ਕਬੀਰ ਜੀ ਸੰਖ ਨੂੰ ਆਵਾਜ਼ ਕੇ ਮਾਰ ਕੇ ਕਹਿਣ ਲੱਗੇ, ਕਹਿੰਦੇ ਰੈਨਾਰ ਬਿਛੋਰਿਆ ਰਹੋ ਰੇ ਸੰਖ ਮਝੂਰ। ਕਹਿੰਦੇ ਸੰਖਾ ਵੀ ਤੂੰ ਸਮੁੰਦਰ ਛੱਡ ਆਇਆ, ਕਹਿੰਦੇ ਚੰਗਾ ਹੁੰਦਾ ਤੂੰ ਸਮੁੰਦਰ 'ਚ ਹੀ ਰਹਿਣਾ। ਸੰਖ ਕਹਿੰਦਾ ਉਹ ਕਦ ਲਈ? ਕਹਿੰਦਾ ਇੱਥੇ ਤੇਰੀ ਲੋਕਾਂ ਨੇ ਬੜੀ ਬੁਰੀ ਹਾਲ ਕਰਨੀ। ਕਹਿੰਦਾ ਕੀ ਕਰਨੀ ਹੈ? ਤੇ ਕਬੀਰ ਜੀ ਸੰਖ ਨੂੰ ਕਹਿਣ ਲੱਗੇ, ਤੇ ਦੇਵਲ ਦੇਵਲ ਦਾਹੜੀ ਦੇਸੈ ਉਗਵਤ ਸੂਰ। ਧਿਆਨ ਨਾਲ ਪੜ੍ਹਿਓ। ਕਹਿੰਦੇ ਦੇਵਲ ਦੇਵਲ ਦਾਹੜੀ, ਦੇਵਲ ਕਿਹਨੂੰ ਕਹਿੰਦੇ ਆ? ਦੇਵਤਿਆਂ ਦੇ ਰਹਿਣ ਦਾ ਸਥਾਨ, ਮੰਦਰ। ਕਹਿੰਦਾ ਦੇਵਲ ਦੇਵਲ ਦਾਹੜੀ, ਕਹਿੰਦਾ ਹੁਣ ਤੂੰ ਛੱਡ ਤੇ ਆਇਆ ਨਾ ਸਮੁੰਦਰ, ਤੇ ਉੱਥੋਂ ਨਿਕਲ ਆਇਆ, ਬੜਾ ਖੁਸ਼ ਆ ਤੇ ਮੈਂ ਸਮੁੰਦਰ ਚੋਂ ਮੈਨੂੰ ਕੱਢ ਲਿਆ, ਮੈਂ ਸਮੁੰਦਰ ਚੋਂ ਬਾਹਰ ਆ ਗਿਆ ਤੇ ਮੈਂ ਸੰਖਿਆ। ਕਹਿੰਦੇ ਫਿਰ ਤੈਨੂੰ ਕੱਢ ਕੇ ਲੈ ਆਂਦਾ ਇਹਨਾਂ, ਤੈਨੂੰ ਕਿਸੇ ਮੰਦਰ 'ਚ ਦੇ ਦੇਣਾ। ਕਹਿੰਦਾ ਦੇਵਲ ਦੇਵਲ ਦਾੜੀ, ਦਾੜੀ ਦਾ ਮਤਲਬ ਕੀ ਹੈ? ਰੌਲਾ ਪਾਉਣਾ, ਧਾਹ ਮਾਰਨੀ, ਚੀਕ ਮਾਰਨੀ। ਦੇਸੇ ਉਗਵਤ ਸੂਰ। ਆਂਦਾ ਜਦੋਂ ਫਿਰ ਸੂਰ ਦਾ ਭਾਵ ਸੂਰਜ, ਆਂਦਾ ਫਿਰ ਜਦੋਂ ਸੂਰਜ ਨਿਕਲਿਆ ਕਰੇਗਾ ਨਾ ਸਵੇਰੇ, ਕਹਿੰਦਾ ਫਿਰ ਤੂੰ ਉਸ ਵੇਲੇ ਹਰ ਮੰਦਰ ਦੇ ਅੰਦਰ ਜਾ ਜਾ ਕੇ ਧਾਹਾਂ ਮਾਰੇਗਾ, ਚੀਕਾਂ ਮਾਰੇਗਾ, ਵੰਨ ਸੁਵੰਨੀਆਂ ਆਵਾਜ਼ਾਂ ਕੱਢੇਗਾ। ਕਹਿੰਦਾ ਸਮੁੰਦਰ 'ਚ ਹੀ ਚੰਗਾ ਸੀ, ਆਰਾਮ ਨਾਲ ਬੈਠਾ ਤਾਂ ਸੀ। ਇਸ਼ਾਰਾ ਕਰਦੇ ਕਬੀਰ ਜੀ ਵੀ, ਧਿਆਨ ਨਾਲ, ਉਹਨਾਂ ਨੇ ਇਹ ਨਹੀਂ ਕਿਹਾ ਵੀ ਇਕੱਲਾ ਉਹਨਾਂ ਨੇ ਸੰਖ ਨੂੰ ਕਿਹਾ, ਸਿਰਫ ਉਹਨਾਂ ਨੇ ਉਦਾਹਰਨ ਦਿੱਤੀ ਹੈ ਸੰਖ ਦੀ, ਵੀ ਸੰਖ ਸਮੁੰਦਰ 'ਚ ਰਹਿੰਦਾ ਤਾਂ ਚੰਗਾ ਸੀ, ਬਾਹਰ ਆ ਗਿਆ ਤੇ ਥਾਂ ਥਾਂ ਤੇ ਹੁਣ ਆਵਾਜ਼ਾਂ ਕੱਢਣੀਆਂ ਪੈਣੀਆਂ। ਕਬੀਰ ਜੀ ਵੀ ਮਨ ਨੂੰ ਸਮਝਾਉਣ ਲੱਗੇ, ਤੇ ਮਨਾ ਤੂੰ ਵੀ ਇਸ ਗੁਰੂ ਦੇ ਚਰਨਾਂ 'ਚ ਜੁੜਿਆ ਰਹਿੰਦਾ ਤੇ ਚੰਗਾ ਸੀ। ਜਦੋਂ ਗੁਰਬਾਣੀ ਪੜ੍ਹਦਾ ਨਾ, ਤੂੰ ਗੁਰੂ ਗ੍ਰੰਥ ਸਾਹਿਬ ਰੂਪੀ ਸਮੁੰਦਰ 'ਚੋਂ ਬਾਹਰ ਨਿਕਲ ਆਉਣਾ, ਖੁਸ਼ ਬੜਾ ਹੋਣਾ ਕਿ ਵੀ ਸਰੀਰ ਪਾਠ ਕਰਨ ਲੱਗ ਪਿਆ, ਮਨ ਬਾਹਰ ਨਿਕਲ ਕੇ ਤੇ ਭਟਕਣ ਲੱਗ ਪੈਂਦਾ। ਕਹਿੰਦੇ ਫਿਰ ਤੇਰਾ ਵੀ ਸੰਖ ਵਾਲਾ ਹੀ ਹਾਲ ਹੋਣਾ ਹੀ। ਜਿੱਦਾਂ ਸੰਖ ਮੰਦਰ ਮੰਦਰ ਜਾ ਕੇ ਤੇ ਵੰਨ ਸੁਵੰਨੀਆਂ ਆਵਾਜ਼ਾਂ ਕੱਢਦਾ ਹੈ, ਕਹਿੰਦਾ ਜੇ ਤੂੰ ਵੀ ਗੁਰੂ ਚਰਨਾਂ ਤੋਂ ਟੁੱਟ ਜਾਣਾ, ਇਸ ਸਮੁੰਦਰ ਚੋਂ ਬਾਹਰ ਨਿਕਲ ਜਾਣਾ, ਤੇ ਤੈਨੂੰ ਵੀ ਭਾਂਤ ਭਾਂਤ ਦੇ ਸਰੀਰਾਂ ਵਿੱਚ ਜਾ ਕੇ ਵੰਨ ਸੁਵੰਨੀਆਂ ਆਵਾਜ਼ਾਂ ਕੱਢਣੀਆਂ ਪੈਣੀਆਂ ਨੇ। ਕਿਸੇ ਸਰੀਰ 'ਚ ਕੋਈ ਆਵਾਜ਼ ਆ, ਕਿਸੇ ਸਰੀਰ 'ਚ ਕੋਈ ਆਵਾਜ਼ ਆ, ਕਿਸੇ ਸਰੀਰ 'ਚ ਕੋਈ ਆਵਾਜ਼ ਆ। ਕਾਂ ਦੀ ਆਵਾਜ਼ ਕਿੱਦਾਂ ਦੀ ਹੈ, ਕੁੱਤੇ ਦੀ ਆਵਾਜ਼ ਕਿੱਦਾਂ ਦੀ ਹੈ, ਡੰਗਰ ਦੀ ਆਵਾਜ਼ ਕਿੱਦਾਂ ਦੀ ਹੈ। ਇਹਦਾ ਮਤਲਬ ਕੀ ਹੈ? ਇਹ ਜਨਮ ਬਹੁਤ ਅਮੋਲਕ ਹੈ।